ਵੀ ਸਰ ਕੀ ਨਾਮ ਮੈਂ ਤੁਹਾਡਾ ਤੇ ਕੀ ਕਹਿੰਦਾ ਮੈਂ ਬਲਦੇਵ ਸਿੰਘ ਭੈਰੂਪਾ ਜਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਇਕਤਾ ਡਕਾਉਂਦਾ ਬਟਿੰਡਾ ਕੀ ਮਾਮਲਾ ਜੀ ਮੀਟਿੰਗ ਮਾਮਲਾ ਅੱਜ ਅਸੀਂ ਸਾਰੀਆਂ ਹੀ ਤਕਰੀਬਨ ਜੱਥੇਬੰਦੀਆਂ ਇਸਕੀਮ ਦੀਆਂ ਪਲਾਜ਼ਮ ਮਜ਼ਦੂਰ ਜਿੰਨੇ ਵੀ ਹੈਗੇ ਸਾਰੇ ਉਹ ਬਟਿੰਡਾ ਜ਼ਿਲ੍ਹੇ ਨਾਲ ਸੰਬੰਧਤ ਫਿਚਰ ਹੋਮ ਦੇ ਵਿੱਚ ਮੀਟਿੰਗ ਕੀਤੀ ਆ 16 ਫਰਵਰੀ ਦੇ ਭਾਰਤ ਬੰਦ ਦੀਆਂ ਤਿਆਰੀਆਂ ਸੰਬੰਧੀ ਉਹਦੇ ਵਿੱਚ ਅਸੀਂ ਸਾਰਾ ਦਿਨ ਜਿਹੜਾ ਹੈਗਾ ਉਹ ਬਾਜ਼ਾਰ ਬੰਦ ਰਹਿਣਗੇ ਛੇ ਤੋਂ ਲਾ ਕੇ ਸ਼ਾਮ ਤੱਕ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਜਾ ਕੇ ਹਰੇਕ ਦੁਕਾਨ ਤੇ ਪਹਿਲਾਂ ਵੀ ਕਰਕੇ ਆਏ ਆ ਵਪਾਰ ਮੰਡਲ ਨਾਲ ਗੱਲ ਹੋਈ ਆ ਆੜਤੀਆਂ ਨਾਲ ਗੱਲ ਹੋਈ ਆ ਸਬਜ਼ੀ ਮੰਡੀ ਵਾਲਿਆਂ ਨਾਲ ਹੋਈ ਆ ਫਰੂਟ ਵਾਲਿਆਂ ਨਾਲ ਹੋਈ ਆ ਰੇੜੀ ਫੜੀ ਵਾਲਿਆਂ ਨਾਲ ਹੋਈ ਆ ਤਕਰੀਬਨ ਸਾਰਿਆਂ ਨਾਲ ਸਾਡੀਆਂ ਮੁਿਕਨਾ ਜਿਹੜੀਆਂ ਹੈਗੀਆਂ ਹੋ ਚੁੱਕੀਆਂ ਤੇ ਸਾਰਿਆਂ ਵੱਲੋਂ ਹਾਂ ਪੱਕੀ ਜਿਹੜਾ ਹੰਗਾਰਾ ਉਹ ਮਿਲਿਆ ਤੇ ਜਿਹੜਾ ਸਾਡੀ ਅਸੈਸਮੈਂਟ ਬਣਦੀ ਹੈ ਜਿਹੜਾ ਸਾਨੂੰ ਲੱਗਦਾ ਕਿ ਇਹ ਭਾਰਤ ਬੰਦ ਦਾ ਸਤਾ ਜਿਵੇਂ ਅਸੀਂ ਦਿੱਲੀ ਤਿੰਨੇ ਖੇਤੀ ਵਿਰੋਧੀ ਕਾਨੂੰਨਾਂ ਨੂੰ ਰੱਦ ਕਰਵਾ ਕੇ ਆਏ ਸੀਗੇ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਇਹ ਪੂਰੀ ਜਨਤਾ ਦਾ ਕਿਰਤੀ ਲੋਕਾਂ ਦਾ ਇਹਨੂੰ ਹੰਗਾਰਾਗਾ ਤੇ ਤੁਸੀਂ ਦੇਖੋਗੇ ਮੀਡੀਆ ਦਿਖਾਊਗਾ ਤੇ ਕਿਹੜੀ ਵੀ ਨਹੀਂ ਫਰਕ ਨਹੀਂ ਉਸ ਦਿਨ ਕੋਈ ਵਹੀਕਲ ਜਿਹੜਾ ਐਮਰਜੈਂਸੀ ਤੋਂ ਬਿਨਾਂ ਕੋਈ ਨਹੀਂ ਚੱਲੇਗਾ 100 ਜਗ੍ਹਾ ਤੇ ਤੁਹਾਡੇ ਕੋਲ ਜਾਮ ਕੀਤਾ ਜਾਊਗਾ ਸਾਡੇ ਚੋਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਚਾਰ ਜਗ੍ਹਾ ਤੇ ਪਹਿਲਾਂ ਸੱਸੀ ਨੇ ਦਾਸੀ ਦਿੱਤਾ ਬਾਕੀ ਅਸੀਂ ਪਿੰਡ-ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ ਲਾਊਡ ਸਪੀਕਰਾਂ ਦੇ ਵਿੱਚ ਉਹ ਤਿਆਰੀਆਂ ਅੱਜ ਤੋਂ ਸ਼ੁਰੂ ਕੀਤੀਆਂ ਹੋਈਆਂ ਤੇ ਨਾਲ ਹੀ ਅਸੀਂ ਟਰੈਕਟਰ ਟਰਾਲੀਆਂ ਤੇ ਰਾਹੀਂ ਪਿੰਡਾਂ ਦੇ ਵਿੱਚੋਂ ਮਾਰਚ ਕਰਦੇ ਹੋਏ ਛੋਟੇ ਖਾਸਮੀਆਂ ਸਹਾਰਾ ਵਿੱਚ ਦੀ ਹੁੰਦੇ ਹੋਏ ਮੇਨ ਰੋਟਾ ਰੋਡ ਆ ਜਿਹੜੇ ਮੇਨ ਚੌਕ ਆ ਉਹਨਾਂ ਦੇ ਵਿੱਚ ਆਵਾਂਗੇ ਅੱਗੇ ਤਾਂ ਵੀ ਕੁਝ ਅਸਾਂ ਲਿਖਿਆ ਗਿਆ ਜੀ ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਜਦੋਂ ਐਸ ਕੇ ਐਮ ਤੇ ਸਾਰੀਆਂ ਹੀ ਟ੍ਰੇਡ ਯੂਨੀਅਨਾਂ ਮਜ਼ਦੂਰ ਯੂਨੀਅਨਾਂ ਮੁਲਾਜ਼ਮ ਯੂਨੀਅਨਾਂ ਜਿੰਨੀਆਂ ਇਕੱਠੀਆਂ ਹੋ ਕੇ ਇਸ 16 ਦਾ ਨਾਲੇ ਰਿਵਿਊ ਕਰਾਂਗੇ ਨਾਲੇ ਅਗਲੇ ਸੰਘਰਸ਼ ਦਾ ਉਹ ਐਲਾਨ ਹੋਵੇਗਾ। ਅਈ ਸਰ ਕੀ ਨਾਮ ਆ ਤੁਹਾਡਾ ਕੀ ਮਾਮਲਾ ਜੀ? ਮੇਰਾ ਨਾਮ ਗਗਨਦੀਪ ਹੈ ਜੀ। ਪੰਜਾਬ ਮੁਲਾਜ਼ਮ ਤੇ ਸਾਂਝਾ ਪੈਨਸ਼ਨ ਆਫ ਫਰੰਟ ਦਾ ਮੈਂ ਕਨਵੀਨਰ ਹਾਂ ਸੂਬੇ ਤੇ। ਅੱਜ ਦੀ ਜਿਹੜੀ ਇਹ ਟੀਚਰ ਹੋਮ ਦੇ ਵਿੱਚ ਮੀਟਿੰਗ ਹੋਈ ਆ ਇਸ ਇਹ ਮੀਟਿੰਗ ਜਿਹੜੀ ਆ ਐਸਕੇਐਮ ਵੱਲੋਂ ਰੱਖੀ ਗਈ ਸੀ 16 ਫਰਵਰੀ ਨੂੰ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਤੇ ਸਾਰ ਐਸ ਕੇ ਐਮ ਵੱਲੋਂ 16 ਫਰਵਰੀ ਦੀ ਹੜਤਾਲ ਦਾ ਜਿਹੜਾ ਉਹ ਸੱਦਾ ਦਿੱਤਾ ਗਿਆ ਸੀ ਉਸ ਦੀ ਤਿਆਰੀ ਵਜੋਂ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਟੀਚਰ ਹੋਮ ਚ ਰੱਖੀ ਗਈ ਸੀ ਜਿਦੇ ਵਿੱਚ ਪੂਰੇ ਜ਼ਿਲ੍ਹੇ ਦੀਆਂ ਮਜ਼ਦੂਰ ਕਿਸਾਨ ਔਰ ਮੁਲਾਜ਼ਮ ਜਥੇਬੰਦੀਆਂ ਪੈਨਸ਼ਨਰ ਜਥੇਬੰਦੀਆਂ ਨੇ ਭਾਗ ਲਿਆ ਔਰ ਆਏ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਰਿਆਂ ਵੱਲੋਂ ਰਲ ਕੇ ਚਾਰ ਥਾਮਾਂ ਦੇ ਉੱਤੇ ਜਿਹੜਾ ਉਹ ਚੱਕਾ ਜਾਮ ਕੀਤਾ ਜਾਣਾ 11 ਤੋਂ 4 ਵਜੇ ਤੱਕ ਔਰ ਜਿਦੇ ਵਿੱਚੋਂ ਮੌੜ ਤਲਵੰਡੀ ਗੈਰੀ ਬੁੱਟਰ ਬਠਿੰਡਾ ਤੇ ਰਾਂਪੁਰਾ ਚਾਰ ਥਾਵਾਂ ਦੇ ਉੱਤੇ ਜਿਹੜਾ ਉਹ ਫੈਸਲਾ ਹੋਇਆ ਵੀ ਜਾਮ ਲਾਇਆ ਜਾਣਾ ਇਹਨਾਂ ਥਾਵਾਂ ਦੇ ਉੱਤੇ ਆਪੋ ਆਪਣੇ ਸਾਥੀਆਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਲਾ ਦਿੱਤੀਆਂ ਗਈਆਂ ਨੇ ਮੈਂ ਇੱਥੇ ਇੱਕ ਗੱਲ ਇਸ ਦਾ ਜ਼ਿਕਰ ਜ਼ਰੂਰ ਕਰਨਾ ਚਾਹਣਾ ਵੀ ਜਿੰਨੀਆਂ ਵੀ ਨੀਤੀਆਂ ਆਉਂਦੀਆਂ ਨੇ ਜਿਹੜੀਆਂ ਕਿਰਤੀ ਮਾਰੂ ਨੇ ਚਾਹੇ ਉਹ ਕਿਰਤ ਕਾਨੂੰਨਾਂ ਦੀ ਗੱਲ ਹੋਵੇ ਚਾਹੇ ਉਹ ਕਿਸਾਨਾਂ ਦੇ ਐਮਐਸਪੀ ਦੀ ਗੱਲ ਹੋਵੇ ਚਾਹੇ ਉਹ ਜੰਤਕ ਅਦਾਰਿਆਂ ਨੂੰ ਵੇਚਣ ਦੀ ਗੱਲ ਹੋਵੇ ਚਾਹੇ ਉਹ ਕੰਟਰੈਕਚੁਅਲ ਕੰਮਿਆਂ ਦੀ ਗੱਲ ਹੋਵੇ ਚਾਹੇ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਦੀ ਗੱਲ ਹੋਵੇ ਚਾਹੇ ਪੈਨਸ਼ਨਰਾਂ ਦੇ ਭੱਤਿਆਂ ਦੀ ਗੱਲ ਹੋਵੇ ਉਹਦੀ ਜਿਹੜੀ ਜਨਮਦਾਤੀ ਆ ਉਹ ਕੇਂਦਰ ਸਰਕਾਰ ਆ ਤੇ ਰਾਜ ਸਰਕਾਰਾਂ ਵੀ ਉਹਦੀ ਪੈੜ ਦੇ ਵਿੱਚ ਪੈੜ ਰੱਖ ਰਹੀਆਂ ਨੇ ਜੀਹਦਾ ਕਰਕੇ ਪੂਰੇ ਸਮੁੱਚੇ ਦੇਸ਼ ਦੀਆਂ ਟ੍ਰੇਡ ਯੂਨੀਅਨਾਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਇੱਕ ਮੰਚ ਦੇ ਉੱਤੇ ਇਕੱਠੀਆਂ ਹੋਈਆਂ ਨੇ ਔਰ ਇਹ ਬਹੁਤ ਵਧੀਆ ਸ਼ੁਭ ਫੈਸਲਾ ਹੈ ਜਿਹਦੇ ਨਾਲ ਕਿਰਤੀਆਂ ਨੂੰ ਕਾफी ਹੱਦ ਤੱਕ ਜਿਹੜਾ ਉਹ ਲਾਭ ਮਿਲਣਾ ਹੈ ਜਦੋਂ ਇਹ ਇਕੱਠੇ ਹੋ ਕੇ ਸੰਘਰਸ਼ ਕਰਨਗੇ ਸੋ ਇਸ ਸੰਘਰਸ਼ ਦੀ ਜਿਹੜੀ ਲਾਈਨ ਹੈ ਉਹ 16 ਫਰਵਰੀ ਨੂੰ ਪੱਕੇ ਰੂਪ ਦੇ ਵਿੱਚ ਤੈਅ ਹੋ ਜਾਣੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਨੀਤੀਆਂ ਨੇ ਇਹਨਾਂ ਦੇ ਵਿਰੋਧ ਦੇ ਵਿੱਚ ਪੂਰਾ ਕਿਰਤੀ ਵਰਗ ਇੱਕ ਧਿਰ ਹੋ ਕੇ ਨਿਕਲਣਾ ਹੈ